ਤੁਹਾਡਾ ਧੰਨਵਾਦ। ਵੀਡੀਓ ਦੇ ਵਿੱਚ ਤੁਸੀਂ ਪੜ੍ਹਿਆ ਹੋਣਾ, ਦੋਸਤਾਂ ਯਾਰੀਆਂ ਦੇ ਨਾਮ ਤੇ liFe ਬਰਬਾਦ। ਜਦੋਂ ਆਪਾਂ ਕਿਸੇ ਨਾਲ ਦੋਸਤੀ ਪਾਉਂਦੇ ਹਾਂ, ਆਪਣੇ ਤਿੰਨ ਚਾਰ ਦੋਸਤ ਜਾਂ ਦਸ ਦੋਸਤ ਹੁੰਦੇ ਆ, ਉਸ ਤੋਂ ਗਾਹਾਂ ਦੀ ਗਾਹਾਂ ਜਿਹੜੇ ਬੰਦੇ ਮਿਲਦੇ ਆ ਨਵੇਂ, ਆਪਾਂ ਚਾਹੁੰਦੇ ਹਾਂ ਕਿ ਆਪਾਂ ਉਹਨਾਂ ਦੇ ਨਾਲ ਯਾਰੀ ਦੋਸਤੀ ਵਧਾਈਏ। ਇੱਦਾਂ ਹੀ ਕਰਦੇ ਕਰਦੇ ਕੁਝ ਲੋਕ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਐਸੇ ਹੁੰਦੇ ਨੇ, ਉਹਨਾਂ ਦੇ ਨਾਲ ਥੋੜ੍ਹਾ ਪਿਆਰ ਪੈ ਜਾਂਦਾ। ਪਿਆਰ ਪੈਣ ਦੇ ਨਾਲ ਜਿਹੜੇ ਬੰਦੇ ਖਾਣ ਪੀਣ ਵਾਲੇ ਹੁੰਦੇ ਆ ਅਤੇ ਉਹਨਾਂ ਦਾ ਖਾਣਾ ਪੀਣਾ ਵੀ ਵੱਧ ਜਾਂਦਾ। ਜਿਵੇਂ ਕਿ ਕਈ ਲੋਕ ਸ਼ਰਾਬ ਪੀਂਦੇ ਆ ਜਾਂ ਮੀਟ ਮੱਛੀ ਖਾਂਦੇ ਆ ਜਾਂ ਜਿੰਮ ਲਾਉਂਦੇ ਆ ਜਾਂ ਜਿਹੜੇ ਬੰਦੇ ਭੱਜਣ ਜਾਂਦੇ ਆ, ਰਨਿੰਗ ਕਰਦੇ ਨੇ, ਆਪਾਂ ਉੱਦਾਂ ਦੇ ਹੋਣਾ ਸ਼ੁਰੂ ਹੋ ਜਾਂਦੇ ਹਾਂ ਜਿੱਦਾਂ ਦੇ ਆਪਾਂ ਨੂੰ ਦੋਸਤ ਮਿਲਦੇ ਆ। ਹੌਲੀ ਹੌਲੀ ਇੱਕ ਵਾਰੀ ਬੈਠੇ, ਫਿਰ ਮਹੀਨੇ ਬਾਅਦ ਬੈਠੇ, ਫਿਰ ਦੋ ਮਹੀਨੇ ਬਾਅਦ, ਫਿਰ ਹਫ਼ਤੇ ਬਾਅਦ, ਹੌਲੀ ਹੌਲੀ ਆਪਾਂ ਹਰ ਐਤਵਾਰ ਦਾ ਇੱਕ ਜਿਹੜਾ ਪਲੈਨ ਆ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ। ਆਪਣੀ ਜਿਹੜੀ liFe ਆ ਉਹ ਆਪਾਂ ਨੂੰ ਪਤਾ ਨਹੀਂ ਲੱਗਦਾ ਤਿੰਨ ਚਾਰ ਮਹੀਨਿਆਂ ਦੇ ਵਿੱਚ ਵਿੱਚ ਕਿੱਥੇ ਤੱਕ ਪਹੁੰਚ ਜਾਂਦੀ ਆ। ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਜਿਹੜਾ ਹੈਗਾ, ਪਿਛਲੇ ਤਿੰਨ ਸਾਲਾਂ ਤੋਂ ਮੈਂ ਕਾਫੀ ਇੱਦਾਂ ਦੀ ਸੰਗਤ ਕੀਤੀ ਆ, ਇੱਦਾਂ ਦੇ ਯਾਰਾਂ ਦੋਸਤਾਂ ਦੇ ਵਿੱਚ ਗਿਆ। ਕਾਫੀ ਦੇਰ ਲੱਗਣ ਤੋਂ ਬਾਅਦ 'ਚ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਇੱਕ ਇਕੱਲਾ ਰਹਿਣਾ ਚਾਹੀਦਾ। ਤੁਸੀਂ ਖਾਓ ਪੀਓ, ਇਕੱਲੇ ਰਹਿ ਕੇ ਖਾਓ, ਕੁਛ ਕਿਤੇ ਵੀ ਜਾਣਾ, ਇਕੱਲੇ ਜ਼ਿੰਦਗੀ ਜਿਊਣੀ ਸ਼ੁਰੂ ਕਰੀਏ। ਕਈ ਵਾਰ ਆਪਾਂ ਨੂੰ ਇਹ ਹੁੰਦਾ, ਚਾਹੁੰਦਾ ਕੋਈ ਨਹੀਂ ਹੁੰਦਾ, ਆਪਾਂ ਨੂੰ ਸੁਣਨ ਵਾਲੇ ਲੋਕ ਨਹੀਂ ਹੁੰਦੇ, ਸਿਰਫ ਉੱਤੋਂ ਉੱਤੋਂ ਸੁਣਦੇ ਆ, ਦਿਲੋਂ ਆਪਣੀ ਮਦਦ ਕੋਈ ਨਹੀਂ ਕਰਦਾ। ਜਦੋਂ ਤੁਹਾਡੇ 'ਤੇ ਔਖਾ ਸਮਾਂ ਆਊਗਾ, ਉਹਨਾਂ ਦੇ ਵਿੱਚੋਂ ਬਹੁਤ ਦੋਸਤ ਤੁਹਾਡੇ, ਅਗਰ ਤੁਹਾਡੀਆਂ ਸਹੇਲੀਆਂ ਨੇ, ਤੁਸੀਂ ਕੁੜੀ ਹੋ ਜਾਂ ਮੁੰਡੇ ਸੁਣਦੇ ਹੋ, ਤਾਂ ਬਹੁਤ ਇੱਦਾਂ ਦੇ ਲੋਕ ਨੇ ਜਿਹੜੇ ਪਿੱਛੇ ਹਟ ਜਾਣਗੇ ਹੌਲੀ ਹੌਲੀ। ਇੱਕ ਜਾਂ ਦੋ ਜਾਣੇ ਮਸਾਂ ਹੀ ਮਾੜਾ ਮੋਟਾ ਹੈਲਪ ਤੁਹਾਡੀ ਕਰਨਗੇ, ਉਸ ਤੋਂ ਬਾਅਦ ਉਹਨਾਂ ਨੇ ਵੀ ਪਿੱਛੇ ਹਟ ਜਾਣਾ। ਰੈਗੂਲਰ ਜ਼ਿੰਦਗੀ ਦੇ ਵਿੱਚ ਜਾਂ ਤਾਂ ਸਾਡੇ ਮਾਂ ਬਾਪ ਖੜ੍ਹਦੇ ਆ ਜਾਂ ਤਾਂ ਸਾਡੇ ਭੈਣ ਭਰਾ ਖੜ੍ਹਦੇ ਆ। ਜ਼ਿੰਦਗੀ ਯਾਰੀਆਂ ਦੋਸਤੀਆਂ ਦੇ ਪਿੱਛੇ ਬਰਬਾਦ ਕਰਨ ਦੇ ਨਾਲੋਂ ਕਿਸੇ ਨਾਲ ਮੂੰਹ ਲਿਹਾਜ਼ਾ ਰੱਖੋ, ਇੱਕ ਇਨਸਾਨੀਅਤ ਤੌਰ 'ਤੇ ਪਿਆਰ ਬਣਾ ਕੇ ਰੱਖੋ। ਆਪਾਂ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਜਿਊਣ ਆਏ ਹਾਂ, ਆਪਾਂ ਉਹਨਾਂ ਦੇ ਨਾਲ ਜਿਊਣ ਨਹੀਂ ਆਏ ਜਿਹੜੇ ਆਪਣੇ ਨਾਲ ਨਹੀਂ ਖੜ੍ਹਦੇ।